ਹਾਂਜੀ ਸਰ, ਕਿਸ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪੱਤਰਕਾਰ ਭਰਾਵਾਂ ਦਾ ਤੇ ਅੱਜ ਦੀ ਮੀਟਿੰਗ ਦੇ ਵਿੱਚ ਆਏ ਸ਼ੇਰੇ ਪੰਜਾਬ ਦਲ ਦੇ ਜੁਝਾਰੂ ਨੌਜਵਾਨ ਤੇ ਕਾਰਕੁਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਫੇਸਬੁੱਕ ਤੇ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਦੀ ਜਿਹੜੀ ਮੀਟਿੰਗ ਹੈ ਇਹ ਲੜੀਵਾਰ ਰੱਖੀਆਂ ਮੀਟਿੰਗਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਜਿਹੜੀਆਂ ਰੱਖੀਆਂ ਗਈਆਂ ਨੇ ਉਹਨਾਂ ਦੇ ਵਿੱਚੋਂ ਪਹਿਲੀ ਮੀਟਿੰਗ ਆ ਪਟਿਆਲੇ ਦੇ ਵਿੱਚ। ਉਦੋਂ ਬਾਅਦ ਪਹਿਲਾਂ ਮਾਲਵੇ ਦੀਆਂ ਪੂਰੀਆਂ ਦੇ ਪੂਰੀਆਂ, ਜਿਵੇਂ ਸੰਗਰੂਰ ਹੋ ਗਿਆ, ਬਰਨਾਲਾ, ਫਿਰ ਮਾਨਸਾ ਅਤੇ ਬਠਿੰਡਾ, ਉਦੋਂ ਬਾਅਦ ਮੁਕਤਸਰ ਇਹ ਕਰਾਂਗੇ ਅਤੇ ਉਦੋਂ ਬਾਅਦ ਦੁਆਬੇ 'ਚ, ਦੁਆਬੇ ਤੋਂ ਬਾਅਦ ਫਿਰ ਮਾਝੇ 'ਚ ਕਰਾਂਗੇ। ਭਾਈ ਬਲਦੇਵ ਸਿੰਘ ਜੀ ਵਡਾਲਾ ਉਹ ਗਏ ਹੋਏ ਨੇ, ਬਾਹਰ ਗਏ ਹੋਏ ਸੀਗੇ, ਉਹਦੇ ਕਰਕੇ ਸਾਡੇ ਗੁਰਮੀਤ ਸਿੰਘ ਜੀ ਥੂਹੀ ਨੂੰ ਉਹਨਾਂ ਨੇ ਆਪਣਾ ਮੀਤ ਪ੍ਰਧਾਨ ਨੇ ਜਿਹੜੇ ਪ੍ਰਧਾਨਗੀ ਦਾ ਕਾਰਜਕਾਰਨੀ ਬਣਾ ਕੇ ਆਪਣੇ 'ਚ ਇਸ ਪ੍ਰਧਾਨਗੀ ਕਰਨ ਵਾਸਤੇ ਭੇਜਿਆ। ਸੋ ਕਹਿਣ ਦਾ ਮਤਲਬ ਹੈ ਵੀ ਸ਼ੇਰੇ ਪੰਜਾਬ ਦਲ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਹੁਣ ਮੀਟਿੰਗਾਂ ਦਾ ਦੌਰ ਹੈ, ਜ਼ਿਲ੍ਹੇ ਦੀਆਂ 5 ਮੈਂਬਰੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ। ਅਤੇ ਮੈਂ ਤੁਹਾਡੇ ਕੁਐਸਚਨ ਕਰਨ ਤੋਂ ਪਹਿਲਾਂ ਦੱਸਣਾ ਚਾਹੁੰਦਾ ਵੀ ਸ਼ੇਰੇ ਪੰਜਾਬ ਦਲ ਦੀ ਲੋੜ ਕਿਉਂ ਪਈ, ਕਿਉਂਕਿ 100 ਸਾਲ, 103-4 ਸਾਲ ਹੋ ਗਿਆ ਅਕਾਲੀ ਦਲ ਬਣੇ ਨੂੰ, ਜਿਹਦੇ ਵਿੱਚ ਲੋਕ ਵਿਸ਼ਵਾਸ ਕਰਕੇ ਅਕਾਲੀ ਦਲ ਦੇ ਨਾਲ ਸਰਕਾਰਾਂ ਬਣਾਉਂਦੇ ਰਹੇ ਵਾਰ-ਵਾਰ। ਸ਼੍ਰੋਮਣੀ ਕਮੇਟੀ ਹਵਾਲੇ ਕਰਤੀ, ਸਰਕਾਰਾਂ ਹਵਾਲੇ ਕਰਤੀਆਂ, ਪੂਰਾ ਪੰਜਾਬ ਹਵਾਲੇ ਅਕਾਲੀ ਦਲ ਦੇ ਕਰਤਾ ਪੰਜਾਬ ਨੇ, ਪਰ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ। ਪੰਜਾਬ ਦੇ ਨਾਲ ਪੂਰਾ ਧੋਖਾ ਕੀਤਾ ਗਿਆ, ਗੱਦਾਰੀਆਂ ਕੀਤੀਆਂ ਗਈਆਂ, ਪੰਜਾਬ ਦੀਆਂ ਵੋਟਾਂ ਲੁੱਟੀਆਂ ਗਈਆਂ, ਪੰਜਾਬ ਦਾ ਸਰਮਾਇਆ ਲੁੱਟਿਆ ਗਿਆ, ਜਿਹਦੇ ਕਰਕੇ ਭਾਈ ਬਲਦੇਵ ਸਿੰਘ ਜੀ ਵਡਾਲਾ, ਮੈਂ ਕਹਿੰਦਾ ਸਮਝਦਾ ਵੀ ਉਹਨਾਂ ਨੇ ਇਹ ਬੀੜਾ ਚੱਕਿਆ, ਕਿਉਂਕਿ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਰੀ ਹੋਏ ਹੋਏ ਨੇ। ਉਹਨਾਂ ਦੀ ਲੜਾਈ ਪਿਛਲੇ 4 ਸਾਲ ਤੋਂ ਉਹ ਲੜਦੇ ਆ ਰਹੇ ਨੇ, ਮੋਰਚਾ ਲਾ ਕੇ ਬੈਠੇ ਨੇ। ਇਲੈਕਸ਼ਨਾਂ ਵੀ ਜਦੋਂ ਸਮਾਂ ਆਉਂਦਾ ਸੀ ਉਹ ਆਪਣਾ ਪ੍ਰੋਟੈਸਟ ਕਰਦੇ ਸੀ। ਦਿੱਲੀ ਦੇ ਵਿੱਚ ਵੀ ਇਲੈਕਸ਼ਨਾਂ ਲੜੀਆਂ ਗਈਆਂ, ਪੰਜਾਬ ਦੇ ਵਿੱਚ ਵੀ ਐਤਕੀ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਹਿੱਸਾ ਲਿਆ। ਹੁਣ ਇਹਦੇ ਕਰਕੇ ਮਹਿਸੂਸ ਕੀਤਾ ਗਿਆ ਕਿ ਇੱਕ ਪਾਰਟੀ ਇਸ ਤਰ੍ਹਾਂ ਦੀ ਬਣਾਈ ਜਾਵੇ ਜਿਹਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਰੱਖਿਆ ਜਾਵੇ, ਉਹਨਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ, ਜਿਵੇਂ ਮੁਸਲਮਾਨ ਵੀਰ ਨੇ, ਹਿੰਦੂ ਵੀਰ ਨੇ, ਈਸਾਈ ਨੇ, ਜੋ ਵੀ ਮਤਲਬ ਰਾਜਨੀਤੀ ਦੇ ਵਿੱਚ ਵੋਟ ਪਾਉਂਦੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸ਼ੇਰੇ ਪੰਜਾਬ ਦਲ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ 40% ਹਿੰਦੂ ਅਤੇ ਦੂਜੇ ਪਾਸੇ 37-38% ਮੁਸਲਿਮ ਨਾਲ ਉਹਨਾਂ ਦੇ ਰਹਿੰਦੇ ਸੀ, ਅਤੇ ਵਿਚਾਲੇ 7% ਮੇਰੇ ਖਿਆਲ ਸਿੱਖ ਸੀਗੀ, ਜਿਹੜਾ ਖਾਲਸਾ ਰਾਜ ਕਹਾਇਆ।
ਤੇ 40 ਸਾਲ ਰਾਜ ਕੀਤਾ ਮਹਾਰਾਜਾ ਸਾਹਿਬ ਨੇ। ਉਹ ਰਾਜ ਨੂੰ ਅੱਜ punjab ਦੇਖਣ ਨੂੰ ਤਰਸ ਰਿਹਾ ਤੇ ਸੁਪਨੇ ਲੈ ਰਹੇ ਨੇ ਲੋਕ ਘਰਾਂ 'ਚ ਬੈਠੇ ਵੀ ਕੋਈ ਉਹੋ ਜਿਹਾ ਯੋਧਾ ਕੋਈ ਆਵੇ। ਸਾਨੂੰ ਲੱਗ ਰਿਹਾ ਵੀ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਵਿੱਚੋਂ ਗੁਣ ਸਾਰੇ ਨੇ। ਅਸੀਂ ਕਹਿੰਦੇ ਹਾਂ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਖੇਤ। ਮਹਾਰਾਜ ਕਹਿੰਦੇ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡਾ ਖੇਤ। ਉਹ ਭਾਈ ਬਲਦੇਵ ਸਿੰਘ ਵਡਾਲਾ ਜੀ, ਮੈਂ ਜਿਵੇਂ 328 ਸਰੂਪਾਂ ਦੀ ਲੜਾਈ ਲੜਦੇ ਲੜਦੇ ਇਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਅਕਾਲ ਤਖਤ ਦੇ ਵਿੱਚੋਂ ਕੱਢਿਆ, ਉੱਥੋਂ ਦਰਬਾਰ ਸਾਹਿਬ ਦੇ ਵਿੱਚੋਂ ਕੀਰਤਨੀਆਂ ਜਿਹੜਾ ਕਰਦੇ ਸੀ, ਉੱਥੋਂ ਉਹਨਾਂ ਨੂੰ ਕੱਢਿਆ ਗਿਆ ਜ਼ਬਰਦਸਤੀ। ਹੁਣ ਉਹ ਕਹਿੰਦੇ ਨੇ ਵੀ ਚਲੋ ਤੁਸੀਂ ਮੈਨੂੰ ਇੱਥੋਂ ਤਾਂ ਕੱਢਤਾ, ਪਰ ਅਕਾਲ ਤਖਤ ਜਾਂ ਦਰਬਾਰ ਸਾਹਿਬ ਮੇਰੇ ਸਰੀਰ ਦੇ ਵਿੱਚੋਂ ਕਿਵੇਂ ਕੱਢੋਗੇ? ਉੱਥੇ ਹੀ ਉਹ ਆਪਣਾ ਮੋਰਚਾ ਲਾ ਕੇ ਬੈਠੇ ਨੇ, ਜਿਹਦੇ ਕਰਕੇ ਸੰਗਤਾਂ ਦਾ ਭਰਪੂਰ ਸਮਰਥਨ ਮਿਲ ਰਿਹਾ। ਆਲੇ ਦੁਆਲੇ punjab ਦੇ ਵਿੱਚ ਉੱਥੇ ਹਾਜ਼ਰੀ ਭਰੀ ਜਾ ਰਹੀ ਹੈ, ਦਿਨ ਰਾਤ ਲੋਕ ਜਾ ਰਹੇ ਨੇ, ਬੱਸਾਂ ਦੀਆਂ ਬੱਸਾਂ ਭਰ ਕੇ ਉੱਥੇ ਜਾ ਕੇ ਰਾਤਾਂ ਨੂੰ ਵੀ ਲੋਕ ਉੱਥੇ ਹਾਜ਼ਰੀਆਂ ਭਰਦੇ ਨੇ। ਸੋ ਇਸ ਕਰਕੇ ਸਾਨੂੰ ਮਹਿਸੂਸ ਹੁੰਦਾ ਵੀ ਇਸ ਤਰ੍ਹਾਂ ਦੇ ਇਨਸਾਨ ਦੀ ਜਿਹੜਾ ਜ਼ਬਰ ਜ਼ੁਲਮ ਦੇ ਨਾਲ ਲੜ ਸਕਦਾ ਹੋਵੇ, ਸੱਚ ਦੀ ਗੱਲ ਕਰਦਾ ਹੋਵੇ, ਉਹ ਵਿਕਦਾ ਨਾ ਹੋਵੇ, ਫਿਰਕਾ ਪ੍ਰਸਤੀ ਦੀ ਗੱਲ ਨਾ ਕਰਦਾ ਹੋਵੇ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ ਹੋਵੇ, ਇਹਦੇ ਕਰਕੇ ਉਹ ਜਿਹੜੀ ਝਲਕ ਹੈ ਉਹ ਮਹਾਰਾਜਾ ਰਣਜੀਤ ਸਿੰਘ ਵਾਲੀ ਸਾਨੂੰ ਦਿਖਦੀ ਹੈ। ਕਿਉਂਕਿ punjab ਨੇ ਉਦੋਂ 12 ਮਿਸਲਾਂ ਸੀਗੀਆਂ, ਇੱਕ ਲੜਾਈਆਂ ਲੜ ਕੇ ਰਾਜ ਲਈ ਜਾਂਦੇ ਸੀ। ਅੱਜ ਵੋਟ ਰਾਜ ਹੈ, ਜਿਹਦੇ ਕਰਕੇ ਵੋਟਾਂ ਪਬਲਿਕ ਨੇ ਪਾਉਣੀਆਂ ਨੇ, ਜਿਹਦੇ ਕਰਕੇ ਅੱਜ ਸਾਨੂੰ ਹੋਰ ਵੀ ਵੋਟਾਂ ਦੀ ਲੋੜ ਹੈ। ਇਹਦੇ ਕਰਕੇ ਅਸੀਂ ਸਾਰਿਆਂ ਦਾ ਸਮਰਥਨ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਤੇ ਸਾਰੇ punjab ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ੇਰ-ਏ-ਪੰਜਾਬ ਦਲ ਦੇ ਵਿੱਚ ਖੁੱਲ੍ਹਾ ਸੱਦਾ, ਉਹ ਆਪਣੀ 20 ਰੁਪਈਏ ਦੀ ਪਰਚੀ ਕਟਵਾ ਕੇ ਸ਼ੇਰ-ਏ-ਪੰਜਾਬ ਦਲ ਦੇ ਵਿੱਚ ਸ਼ਾਮਲ ਹੋ ਸਕਦਾ। ਅਹੁਦੇਦਾਰ ਦਾ 100 ਕੁ ਰੁਪਈਆ, ਜਿਹੜੇ punjab ਦੇ ਅਹੁਦੇਦਾਰ ਨੇ ਉਹਨਾਂ ਦਾ 5000 ਰੁਪਈਆ 4 ਸਾਲ ਦਾ, ਤੇ ਬਾਕੀ 500 ਰੁਪਏ ਮਹੀਨਾ ਜਿਹੜਾ ਰੱਖਿਆ ਗਿਆ। ਇਹ ਇੱਕ ਇਹ ਆ ਵੀ ਇਹ ਜਿਵੇਂ ਕਾਨੂੰਨਨ ਤੌਰ 'ਤੇ ਹੁੰਦਾ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਵੀ ਇਹ ਜਿਹੜਾ ਅਹੁਦੇਦਾਰ ਬਣਦਾ ਤਾਂ ਉਹਦੇ ਤੋਂ ਕੁਛ ਨਾ ਕੁਛ ਚੰਦਾ ਲਿਆ ਜਾਂਦਾ, ਉਸ ਲੜੀ ਦੇ ਤਹਿਤ ਹੀ ਆਪਾਂ ਰੱਖਿਆ ਹੋਇਆ ਹੈਗਾ। ਤੇ ਹੁਣ ਮਤਲਬ ਜਿੰਨਾ ਵੀ ਅੱਗੇ ਪ੍ਰੋਗਰਾਮ ਹੋਊਗਾ ਉਹ ਸਾਰਾ ਪ੍ਰੈਸ ਨੂੰ ਦੱਸਿਆ ਜਾਊਗਾ ਤੇ ਮੀਟਿੰਗਾਂ ਦਾ ਜਿਹੜਾ ਹੁਣ ਫਿਲਹਾਲ ਮੀਟਿੰਗਾਂ ਦਾ ਸਾਡਾ ਰੱਖਿਆ ਹੋਇਆ। ਕੋਈ ਹੋਰ ਸਵਾਲ ਤੁਸੀਂ ਪੁੱਛ।
ਮੈਂ ਏਜੰਡਾ ਕੀ ਹੈ ਜਿਹੜੀ ਤੁਸੀਂ ਪਾਰਟੀ ਬਣਾਈ ਹੈ? ਮੈਂ ਏਜੰਡਾ ਕੀ ਹੋਊਗਾ? ਰਾਜਨੀਤਿਕ ਪਾਰਟੀ ਹੈ ਜਾਂ ਸਮਾਜ ਸੇਵੀ ਪਾਰਟੀ ਹੈ?
ਇਹ ਰਾਜਨੀਤਿਕ ਪਾਰਟੀ ਹੈ ਜੀ। ਜਦੋਂ ਮਤਲਬ ਰਾਜਨੀਤਿਕ ਪਾਰਟੀ ਵੀ ਇਹੋ ਜਿਹੀ ਹੈ ਜਿਹਦੇ ਵਿੱਚ ਸਮਾਜ ਸੇਵਾ ਵੀ ਹੈ।
ਸਮਾਜ ਸੇਵਾ ਸਾਡਾ ਮੁੱਖ ਨਿਸ਼ਾਨਾ ਪਹਿਲਾਂ, ਉਦੋਂ ਬਾਅਦ ਰਾਜਨੀਤੀ ਹੈ, ਕਿਉਂਕਿ ਇਸ ਤਰ੍ਹਾਂ ਸੇਵਾ ਘੱਟ ਹੋ ਸਕਦੀ ਹੈ। ਰਾਜਨੀਤੀ ਦੇ ਵਿੱਚ ਬਹਿ ਕੇ ਪਾਵਰ ਦੇ ਨਾਲ ਬੰਦਾ ਬਹੁਤ ਸੇਵਾ ਕਰ ਸਕਦਾ, ਕਿਉਂਕਿ ਅੱਜ ਹੋ ਹੀ ਰਿਹਾ, ਕੋਈ ਵੀ ਸਿੰਘ ਕੋਈ ਇਹੋ ਜਿਹੀ ਆਵਾਜ਼ ਉਠਾਉਂਦਾ, ਸਰਕਾਰ ਖਾਲਸੇ ਦੀ ਹੋਵੇ, ਸਰਕਾਰ ਆਪਣੀ ਹੋਵੇ, ਉਹਦੇ ਵਿੱਚ ਪਬਲਿਕ ਦੀ ਸੇਵਾ ਹੋ ਸਕਦੀ ਹੈ। ਮਹਾਰਾਜਾ ਰਣਜੀਤ ਸਿੰਘ ਕਿਸ ਤਰ੍ਹਾਂ ਦੀ ਸੇਵਾ ਕਰਦੇ ਸੀ? ਕਿਸੇ ਦੇ ਕੋਈ ਲੰਗਰ ਚੱਲ ਵਰਤਾਇਆ ਜਾ ਰਿਹਾ ਸੀਗਾ ਰਾਸ਼ਨ, ਅਤੇ ਉੱਥੇ ਕੋਈ ਬਜ਼ੁਰਗ ਸੀਗਾ, ਬਜ਼ੁਰਗ ਤੋਂ ਉਹ ਪੰਡ ਸੀ ਜਿਹੜੀ ਚੱਕੀ ਨਹੀਂ ਜਾ ਰਹੀ ਸੀ। ਉਹਨਾਂ ਨੇ ਆਪ ਸਿਰ 'ਤੇ ਪੰਡ ਰੱਖ ਕੇ ਭੇਸ ਬਦਲਾ ਕੇ ਉਹਦੇ ਘਰੇ ਗੇਰ ਕੇ ਆਏ। ਫਿਰ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੌਣ ਆ, ਵੀ ਕਿਹਦਾ ਰਾਜ ਹੈ, ਤੁਸੀਂ ਕੌਣ, ਤੁਹਾਨੂੰ ਇਹ ਦਿੰਦਾ? ਕਹਿੰਦਾ ਜੀ ਮਹਾਰਾਜਾ ਰਣਜੀਤ ਸਿੰਘ। ਕਹਿੰਦਾ ਮੈਂ ਉਹੀ ਹਾਂ। ਕਹਿਣ ਦਾ ਮਤਲਬ ਹੈ ਰਾਜ ਵੀ ਕਰਦਾ ਸੀ, ਦੂਜੇ ਪਾਸੇ ਸੇਵਾ ਦੀ ਭਾਵਨਾ ਵੀ ਸੀ। ਇਹ ਹਰੇਕ ਮਨੁੱਖਤਾ ਦੇ ਵਿੱਚ ਹੈਗੀ ਹੈ, ਲੋਕਾਂ ਦੇ ਵਿੱਚ ਹੈਗੀ ਹੈ ਸੇਵਾ ਭਾਵਨਾ, ਸਾਰੇ ਪੰਜਾਬ ਦੇ ਅੰਦਰ ਆ, ਸਾਰੇ ਲੋਕਾਂ ਦੇ ਅੰਦਰ ਹੈ, ਪਰ ਰਾਜਨੀਤੀ ਨਸੀਬ ਨਹੀਂ ਹੁੰਦੀ। ਰਾਜਨੀਤੀ ਨਸੀਬ ਤਾਂ ਨਹੀਂ ਹੁੰਦੀ ਕਿ ਸਾਡੇ 'ਤੇ ਅੱਜ ਤੱਕ ਲੋਟੂ ਟੋਲੇ ਰਹੇ ਨੇ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਦਲ ਆ ਪਿਛਲਾ, ਅਤੇ ਇੱਕ ਆਹ ਨਵੇਂ ਹੁਣ ਆਏ ਸੀ ਜਿਹੜੇ ਤੇ ਬਦਲਾਅ ਵਾਲੇ ਆਏ ਸੀ, ਇਹਨਾਂ ਨੇ ਪੂਰਾ ਜਲੂਸ ਕੱਢਿਆ ਹੋਇਆ ਪੰਜਾਬ ਦਾ, ਬਦਨਾਮ ਕਰਕੇ ਬੇਅਦਬੀਆਂ ਦਿਨ ਰਾਤ ਹੋ ਰਹੀਆਂ ਨੇ, ਭਾਵੇਂ ਹਿੰਦੂ ਧਰਮਾਂ ਦੀਆਂ। ਆ ਪਿਛਲੇ ਨਾਭੇ ਦੇ ਵਿੱਚ ਦੇਖੋ ਤੁਸੀਂ, ਉੱਥੇ ਆਪਣਾ ਪੋਸਟਰ ਸੀਗੇ ਬਾਵਨ ਵਾਸੀ, ਕੋਈ ਧਾਰਮਿਕ ਆਪਣੇ ਹੈਗਾ ਤਿਉਹਾਰ ਹੈ ਜਿਹੜਾ ਆਉਂਦਾ, ਉਹਦੇ ਪੋਸਟਰ ਲੱਗੇ ਸੀ ਬਾਵਨ ਦਵਾਸੀ, ਉਹ ਟਰਾਲੀਆਂ ਦੇ ਵਿੱਚ, ਗੰਦੀਆਂ ਟਰਾਲੀਆਂ 'ਚ ਪਾ ਕੇ ਉਹਨਾਂ ਪੋਸਟਰਾਂ ਨੂੰ ਰੂੜੀਆਂ 'ਤੇ ਸਿੱਟਿਆ ਗਿਆ ਲਿਜਾ ਕੇ।
52 ਵਾਸੀ।
ਮਤਲਬ ਕੋਈ ਵੀ ਧਰਮ ਸੇਫ ਨਹੀਂ, ਕੋਈ ਫਿਰਕਾ, ਕੋਈ ਮਤਲਬ ਜਾਤ, ਕੋਈ ਧਰਮ, ਮਜ਼ਹਬ ਕੋਈ ਸੇਫ ਨਹੀਂ ਹੈਗਾ। ਕਦੇ ਮੁਸਲਮਾਨਾਂ ਦੇ ਨਮਾਜ਼ ਪੜ੍ਹਦਿਆਂ ਦੇ ਠੁੱਡੇ ਮਾਰੇ ਜਾ ਰਹੇ ਨੇ। ਇਹ ਸਾਡੇ ਸਾਰਾ ਕੁਛ ਇੱਥੇ ਹੋ ਰਿਹਾ ਦੇਸ਼ ਦੇ ਵਿੱਚ, ਜਿਹਦੇ ਕਰਕੇ ਇਹ ਇਸ ਤਰ੍ਹਾਂ ਦੀ ਪਾਰਟੀ ਦੀ ਲੋੜ ਸੀਗੀ, ਅੱਜ ਮਹਿਸੂਸ ਕੀਤੀ ਹੈ, ਤਾਂ ਕਰਕੇ ਇਹ ਪਾਰਟੀ ਬਣਾਈ ਗਈ।
ਲੋਕ ਬਦਲਾਵ ਚਾਹੁੰਦੇ ਸੀ, ਕਿਉਂਕਿ ਲੋਕ ਹੁਣ ਹੀ ਕਹਿੰਦੇ ਕਿ ਅਕਾਲੀ ਨੇ ਵੀ ਲੁੱਟਿਆ, ਕਾਂਗਰਸ, ਹੁਣ ਆਮ ਆਦਮੀ। ਤੁਹਾਡੇ ਨਾਲ ਕਿੱਦਾਂ ਉਹ ਕਰਨਗੇ ਲੋਕ, ਕਿਉਂਕਿ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਰਾਜਨੀਤੀ ਨੂੰ ਲੈ ਕੇ।
ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਜਿਹੜੀ ਇਹ ਪਾਰਟੀ ਦਾ ਜਨਮ ਹੈ ਜਿਹੜਾ, ਇਹ ਅਕਾਲ ਤਖਤ 'ਤੇ ਅਰਦਾਸ ਕਰਕੇ 51 ਆਪਣੇ ਉਦੋਂ 250 ਮੈਂਬਰ ਸੀਗਾ, ਅਕਾਲ ਤਖਤ 'ਤੇ ਛਬੀਲ ਫਸੀਲ 'ਤੇ ਖੜ੍ਹ ਕੇ ਉੱਥੇ ਅਰਦਾਸ ਕੀਤੀ ਗਈ ਅਤੇ ਉਹਦੇ ਵਿੱਚ ਉਹ ਤੋਂ ਬਾਅਦ ਦੇਗ ਵਰਤਾਈ ਗਈ। ਫਿਰ ਸ਼ੇਰੇ ਪੰਜਾਬ ਦਾ ਜਿਹੜਾ ਉੱਥੇ ਬੁੱਤ ਲੱਗਿਆ ਹੋਇਆ, ਉੱਥੇ ਤਸਵੀਰ ਸਾਂਝੀ ਕੀਤੀ ਗਈ। ਉਦੋਂ ਬਾਅਦ ਜਾ ਕੇ 250-300 ਬੰਦੇ ਦਾ ਜਿਹੜਾ ਇਕੱਠ ਸੀਗਾ, ਉਹਦੇ ਵਿੱਚ ਜਾ ਕੇ ਸਾਰਿਆਂ ਨੇ 20-20 ਰੁਪਏ ਦੀਆਂ ਪਰਚੀਆਂ ਕਟਾ ਕੇ ਉੱਥੋਂ ਸਟਾਰਟ ਕੀਤਾ। ਅਤੇ ਵਿਸ਼ਵਾਸ ਇਹੀ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਲਾਈਟ ਦੇ ਵਿੱਚ ਜਿਵੇਂ ਵੀ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਉਹਨੂੰ ਸਾਰੇ ਮੰਨਣ ਵਾਲੇ ਨੇ। ਇਹਦੇ ਵਿੱਚ ਕੰਪਲਸਰੀ ਵੀ ਕੀਤਾ ਗਿਆ ਵੀ ਜਿਹੜੇ ਅਹੁਦੇਦਾਰ ਨੇ, ਮੈਂ ਵੀ ਪਹਿਲਾਂ ਪਤਿਤ ਸੀਗਾ, ਮੈਨੂੰ ਭਾਈ ਸਾਹਿਬ ਦਾ 15 14 ਤਰੀਕ ਨੂੰ ਫੋਨ ਆਉਂਦਾ, 15 ਤਰੀਕ ਨੂੰ ਮੈਂ ਅੰਮ੍ਰਿਤਧਾਰੀ ਬਣਿਆ। ਜਿਹਦੇ ਕਰਕੇ ਅਸੀਂ ਸਮਝਦੇ ਹਾਂ ਵੀ ਨਿਰੋਲ ਗੁਰੂ ਗ੍ਰੰਥ ਸਾਹਿਬ ਦੀ ਲਾਈਟ ਦੇ ਵਿੱਚ ਉੱਥੇ ਨਿਰਾਪੁਰਾ ਇਕੱਲੇ ਸਿੱਖਾਂ ਦੀ ਗੱਲ ਨਹੀਂ, ਹਿੰਦੂਆਂ ਦੀ ਵੀ ਹੈ, ਮੁਸਲਮਾਨਾਂ ਦੀ ਵੀ ਹੈ, ਜਿਹਦੇ ਵਿੱਚ ਇਹ ਭਰਮ ਭੁਲੇਖੇ ਕੱਢਣੇ ਬਹੁਤ ਜ਼ਰੂਰੀ ਨੇ। ਤੁਹਾਡਾ ਸਵਾਲ ਬਹੁਤ ਵਧੀਆ ਅਤੇ ਇਹਦੇ ਕਰਕੇ ਆਪਾਂ ਇਹ ਉੱਤਰ ਦੇ ਕੇ ਵੀ ਸੰਤੁਸ਼ਟੀ ਮਿਲਦੀ ਹੈ।
ਕੀ ਤੁਸੀਂ ਲੋਕਾਂ ਦੇ ਵਿੱਚ ਵੀ ਜਾਓਗੇ?
ਹਾਂਜੀ, ਲੋਕਾਂ ਦੇ ਵਿੱਚ ਜਾਵਾਂਗੇ। ਲੋਕਾਂ ਦੇ ਵਿੱਚ ਅਸੀਂ ਅੱਜ ਜਿਵੇਂ ਪੰਜ ਪੰਜ ਮੈਂਬਰੀਆਂ ਕਮੇਟੀਆਂ ਡਿਸਟ੍ਰਿਕਟ ਦੀਆਂ ਹੋਈਆਂ ਨੇ, ਇਸੇ ਤਰ੍ਹਾਂ ਫਿਰ ਆਪਣੇ ਸਰਕਲਾਂ ਦੀਆਂ ਹੋਣਗੀਆਂ। ਸਰਕਲਾਂ ਤੋਂ ਬਾਅਦ ਅਸੀਂ ਪਿੰਡਾਂ ਤੱਕ ਵੀ ਜਾਵਾਂਗੇ ਅਤੇ ਸਾਰੇ ਗੁਰਸਿੱਖੀ ਨੂੰ ਪ੍ਰਮੋਟ ਕਰਾਂਗੇ। ਜਦੋਂ ਬੰਦਾ ਗੁਰਸਿੱਖ ਬਣ ਜਾਂਦਾ, ਅੱਜ ਆਪਾਂ ਪਿੱਛੇ ਬੰਬੇ ਵਰਗੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਦੇਖਿਆ ਬਲਾਤਕਾਰ ਹੋ ਰਹੇ ਨੇ, ਹੋਰ ਹੋ ਰਹੇ ਨੇ, ਉੱਥੇ ਦੇ ਲੋਕਾਂ ਦੀਆਂ, ਉਹਨਾਂ ਕੁੜੀਆਂ ਦੀਆਂ ਮਾਵਾਂ ਦੀ ਇੱਕ ਆਵਾਜ਼ ਹੈ, ਇੱਥੇ ਕੋਈ ਸਿੱਖ ਹੁੰਦਾ ਮੇਰੀ ਧੀ ਨਾਲ ਆਹ ਨਾ ਹੁੰਦਾ। ਸਿੱਖ ਨੂੰ ਦੇਖ ਕੇ ਹੀ ਤਸੱਲੀ ਹੋ ਜਾਣੀ ਚਾਹੀਦੀ ਹੈ ਕਿ ਇਹ ਸਿੱਖ ਖੜ੍ਹਾ ਹੁਣ ਇੱਥੇ ਕੋਈ ਜ਼ੁਲਮ ਨਹੀਂ ਹੋ ਸਕਦਾ।
ਚੁਣਾਵ ਦੀ ਗੱਲ ਕਰੀਏ ਕਿ ਤੁਹਾਡੀ ਪਾਰਟੀ ਹਰ punjab ਵਿੱਚ, ਹਰ ਸੂਬਿਆਂ 'ਚ ਲੜੂ, election ਲੜੂਗੀ?
ਅਸੀਂ ਸਾਰੇ ਸੂਬਿਆਂ 'ਚ ਜਾਵਾਂਗੇ। ਪਹਿਲਾਂ ਸਟਾਰਟਿੰਗ ਦੇ ਵਿੱਚ punjab ਹੈ। ਇਹ ਪਾਰਟੀ ਪਹਿਲਾਂ ਇੱਕ ਤਾਂ ਕਹਿੰਦੇ ਵੀ ਖੇਤਰੀ ਪਾਰਟੀ ਬਣਾਉਣੀ ਆ, ਪਰ ਜਦੋਂ ਇਹ ਪਾਰਟੀ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਨਾਲ ਜੁੜ ਗਿਆ, ਉਹਦੇ ਨਾਲ ਇਹ ਖੇਤਰੀ ਨਹੀਂ, ਨੈਸ਼ਨਲ ਪਾਰਟੀ ਹੈ, ਕਿਉਂਕਿ ਉਹਨਾਂ ਦਾ ਤਾਂ ਬਹੁਤ ਦੂਰ ਤੱਕ, ਕਾਬਲ ਕੰਧਾਰ ਤੱਕ ਗਿਆ। ਸਾਡੇ ਅੱਜ ਸਿੱਖ ਅਮਰੀਕਾ, ਕੈਨੇਡਾ 'ਚ ਵੀ ਬੈਠੇ ਨੇ, ਉਹ ਵੀ ਸਾਡਾ ਮਤਲਬ ਸਮਰਥਨ ਕਰਦੇ ਨੇ ਅਤੇ ਅਸੀਂ ਉੱਥੇ ਵੀ ਯੂਨਿਟ ਬਣਾਵਾਂਗੇ ਜਾ ਕੇ। ਪੂਰੇ ਨੈਸ਼ਨਲ ਪਾਰਟੀ ਹੋਊਗੀ ਇਹ, ਇਹ ਚੱਲੂਗੀ punjab ਤੋਂ।
ਸਰਪੰਚ election, ਸਰਪੰਚੀ election ਲੜੋਗੇ ਤੁਸੀਂ?
ਸਰਪੰਚੀ ਦੀ ਜਿਹੜੀ election ਹੈ, ਇਹਦੇ ਵਿੱਚ ਅਸੀਂ ਇਹੀ ਬੇਨਤੀ ਕਰਾਂਗੇ ਜਿਹੜੇ ਵੀ ਸਰਪੰਚ ਖੜਨਗੇ, ਕਿਉਂਕਿ ਪਾਰਟੀ ਦਾ ਸਿੰਬਲ 'ਤੇ ਤਾਂ ਉਹ ਹੈ ਨਹੀਂ, ਉਹਨਾਂ ਨੂੰ ਚੰਗੇ ਮਤਲਬ ਇਮਾਨਦਾਰ ਬੰਦਿਆਂ ਨੂੰ ਚੁਣਿਆ ਜਾਵੇ, ਵੱਧ ਤੋਂ ਵੱਧ ਅੰਮ੍ਰਿਤਧਾਰੀ ਲੋਕਾਂ ਨੂੰ ਚੁਣਿਆ ਜਾਵੇ, ਜਾਂ ਪਿੰਡ ਦੇ ਵਿੱਚ ਕੋਈ ਵਧੀਆ ਜਿਹੜਾ ਚੰਗਾ ਰਸੂਖ ਰੱਖਦਾ, ਉਹ ਨਸ਼ੇ ਨਹੀਂ ਵੇਚਦਾ, ਉਹ ਨਸ਼ਾ ਵਰਤਾਉਂਦਾ ਨਹੀਂ, ਉਹੋ ਜਿਹੇ ਲੋਕਾਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਉਹਨਾਂ ਨੂੰ ਸਰਬਸੰਮਤੀ ਨਾਲ ਚੁਣਿਆ ਜਾਵੇ, ਇਹੋ ਜਿਹੇ ਲੋਕਾਂ ਨੂੰ।
ਠੀਕ ਹੈ। ਨਾਮ ਕੀ ਹੈ ਤੇ ਮੀਟਿੰਗ ਕਰਨ ਦਾ ਮਕਸਦ ਕੀ ਹੈ?
ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚੇ ਸ਼ੇਰ-ਏ-ਪੰਜਾਬ ਦਲ ਦੇ ਸਮੂਹ ਸੇਵਾਦਾਰ ਸਾਹਿਬਾਨ ਅਤੇ ਪੱਤਰਕਾਰ ਸਾਹਿਬਾਨ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਅੱਜ ਪਾਰਟੀ ਦਾ ਮਕਸਦ ਇਹ ਹੈ ਵੀ ਅਸੀਂ ਮੀਟਿੰਗ ਕਰਨੀ ਜਾਂ ਜ਼ਿਲ੍ਹਿਆਂ ਦੇ ਵਿੱਚ ਪੰਜ ਪੰਜ ਮੈਂਬਰੀਆਂ ਦਾ ਆਗਾਜ਼ ਕਰਨਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਸਿੱਖ ਸਦਭਾਵਨਾ ਦਲ 22 ਮਾਰਚ 2016 ਤੋਂ ਸਥਾਪਿਤ ਹੋਇਆ। ਪ੍ਰਬੰਧ ਸੁਧਾਰ ਲਹਿਰ ਦੀ ਸਥਾਪਨਾ ਕੀਤੀ ਗਈ, ਜਿਸ ਦੇ ਵਿੱਚ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ 2022 ਮਾਰਚ ਤੋਂ ਅਨੰਦਪੁਰ ਸਾਹਿਬ ਤੋਂ ਇਹਦੀ ਸ਼ੁਰੂਆਤ ਕੀਤੀ ਸੀ। ਸਮਾਂ ਲੰਘਦਾ ਗਿਆ ਤਾਂ ਪ੍ਰਬੰਧ ਸੁਧਾਰ ਲਹਿਰ ਦੇ ਵਿੱਚ ਕਾਫੀ ਕੁਛ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਘਾਣ ਹੋ ਰਿਹਾ ਸੀ, ਉਹਦੇ ਸੰਬੰਧ ਆਵਾਜ਼ ਉਠਾਈ ਅਤੇ 328 ਪਾਵਨ ਸਰੂਪਾਂ ਦਾ ਮੋਰਚਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ 4 ਸਾਲ ਤੋਂ 4 ਨਵੰਬਰ 2020 ਨੂੰ ਲਗਾਇਆ ਗਿਆ, ਜਿਸ ਦੀ 4 ਸਾਲ ਤੋਂ ਬੈਠੇ ਹਾਂ। ਉਸ ਦੀ ਹਲੇ ਤੱਕ ਤਿੰਨ ਸਰਕਾਰਾਂ ਲੰਘੀਆਂ, ਤਿੰਨੇ ਸਰਕਾਰਾਂ ਨੇ ਸਾਡੇ ਉਸ ਮੋਰਚੇ ਵੱਲ ਕਿਸੇ ਨੇ ਨਹੀਂ ਦੇਖਿਆ। ਤਾਂ ਭਾਈ ਸਾਹਿਬ ਜੀ ਨੇ ਜਦੋਂ ਸਰਕਾਰਾਂ ਚੱਲਦੀਆਂ, ਉਸ ਵੇਲੇ ਕਾਂਗਰਸ ਸਰਕਾਰ ਆਈ। ਕਾਂਗਰਸ ਸਰਕਾਰ ਦੇ ਵਿੱਚ ਜਾ ਕੇ ਹਰ ਮੰਤਰੀ ਦੇ ਘਰ ਅੱਗੇ ਕੀਰਤਨ ਕੀਤਾ ਅਤੇ ਜਿੰਨੇ ਮੰਤਰੀ ਸੀਗੇ ਉੱਥੇ ਮੁੱਖ ਮੰਤਰੀ ਦੇ ਗੇਟ ਅੱਗੇ ਵੀ ਆ ਕੇ ਕੀਰਤਨ ਕੀਤਾ। ਉਸ ਤੋਂ ਬਾਅਦ ਚੰਨੀ ਸਾਹਿਬ ਆਏ, ਚੰਨੀ ਸਾਹਿਬ ਉਹਨਾਂ ਨਾਲ ਵੀ ਲੈਟਰ ਦਿੱਤੇ, ਉਹਨਾਂ ਨੇ ਕੋਈ ਕੁਛ ਨਹੀਂ ਕੀਤਾ। ਉਸ ਤੋਂ ਬਾਅਦ 3 ਸਾਲ ਤੋਂ ਭਗਵੰਤ ਮਾਨ ਦੀ ਸਰਕਾਰ ਆਈ, ਜਿਹਦਾ ਕਿ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਇੱਥੇ ਸ੍ਰੀ ਸੰਗਰੂਰ ਵਿਖੇ ਪਹੁੰਚੇ। ਸੰਗਰੂਰ ਦੇ ਵਿਖੇ ਜਾ ਕੇ ਉਸ ਦੇ ਗੇਟ ਦੇ ਅੱਗੇ ਆ ਕੇ ਕੀਰਤਨ ਕੀਤਾ, ਤਾਂ ਉੱਥੇ ਸਰਕਾਰ ਨੇ ਨਾ ਮਿਲੇ, ਕਿਉਂਕਿ ਮਿਲਣਾ ਨਹੀਂ ਚਾਹਿਆ ਸਾਨੂੰ। ਇਸ ਕਰਕੇ ਅਸੀਂ ਉੱਥੇ ਕੀਰਤਨ ਕਰਕੇ ਉੱਥੇ ਡੇਰੇ ਲਾ ਦਿੱਤੇ। 8 ਦਿਨਾਂ ਬਾਅਦ ਸਾਨੂੰ ਉੱਥੋਂ ਪੁਲਿਸ ਨੇ ਚੁੱਕਿਆ ਅਤੇ ਫਤਿਹਗੜ੍ਹ ਸਾਹਿਬ ਛੱਡ ਦਿੱਤਾ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਅਸੀਂ ਦੁਬਾਰਾ ਫੇਰ ਜਿੰਨੀ ਸੰਗਤ ਸੀ ਅਤੇ ਸਾਡੇ ਪ੍ਰਧਾਨ ਸੀਗੇ ਜਿਹੜੇ ਪੰਜਾਬ ਦੇ, ਉਹਨਾਂ ਨੂੰ ਜੇਲ੍ਹ ਸੁੱਟਤਾ, ਭਾਈ ਬਾਕੀਆਂ ਨੂੰ ਚੱਕ ਕੇ ਫਤਿਹਗੜ੍ਹ ਸਾਹਿਬ ਭੇਜਤਾ। ਉਸ ਤੋਂ ਬਾਅਦ ਫਿਰ ਅਸੀਂ ਸਰਕਾਰਾਂ ਨੂੰ ਮਿਲਦੇ ਰਹੇ ਅਤੇ ਸਾਡੇ ਤਿੰਨ ਮੁੱਖ ਮੰਤਰੀ ਬਦਲ ਗਏ, ਕਿਸੇ ਮੁੱਖ ਮੰਤਰੀ ਨੇ ਸਾਡੇ 328 ਸਰੂਪਾਂ ਦੇ ਮੋਰਚੇ ਸੰਬੰਧੀ ਸਾਨੂੰ ਕੋਈ ਇਨਸਾਫ ਦੀ ਕੋਈ ਕਿਰਨ ਨਹੀਂ ਜਾਗੀ। ਉਸ ਤੋਂ ਬਾਅਦ ਫਿਰ ਭਾਈ ਸਾਹਿਬ ਜੀ ਨੇ ਸਮੂਹ ਜਥੇਬੰਦੀਆਂ ਵੱਲੋਂ ਬਾਕੀਆਂ ਨਾਲ ਵਿਚਾਰ ਵਟਾਂਦਰਾ ਕਰਕੇ, ਜਿਹੜੇ ਕੁਛ ਪੰਜਾਬ ਲਈ ਚੰਗਾ ਸੋਚਦੇ ਸੀ ਉਹਨਾਂ ਨਾਲ ਵਿਚਾਰ ਕਰਕੇ ਸ਼ੇਰ-ਏ-ਪੰਜਾਬ ਦਲ ਦੀ ਪਾਰਟੀ ਦਾ ਆਗਾਜ਼ ਕੀਤਾ, ਜਿਸ ਪਾਰਟੀ ਦੀ ਅੱਜ ਪਟਿਆਲਾ ਵਿਖੇ ਪਲੇਠੀ ਮੀਟਿੰਗ, ਜਿਸ ਦੇ ਵਿੱਚ ਅਸੀਂ ਜ਼ਿਲ੍ਹਾ ਲੈਵਲ ਦੀਆਂ ਅਤੇ ਹਲਕਾ ਲੈਵਲ ਅਤੇ ਪਿੰਡ ਲੈਵਲ ਦੀਆਂ ਕਮੇਟੀਆਂ ਬਣਾਉਣ ਸੰਬੰਧੀ ਅੱਜ ਉਹਦੀਆਂ ਵਿਚਾਰਾਂ ਕੀਤੀਆਂ ਨੇ। ਸਾਡੇ ਨਾਲ ਜਿਹੜੇ ਸਮੂਹ ਇੱਥੇ ਸ਼ੇਰ-ਏ-ਪੰਜਾਬ ਦਲ ਤੋਂ ਪਹੁੰਚੇ ਨੇ, ਸਾਰਿਆਂ ਦਾ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।